ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਸ਼ਹਿਰ ਤੋਂ ਬਰਨਾਲਾ ਸੰਗਰੂਰ ਵਾਲੇ ਜਿਹੜਾ ਹਾਈਵੇ ਹੈ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਭੁੱਚੋ ਕਲਾਂ ਜਾਂ ਭੁੱਚੋ ਮੰਡੀ ਇਹਦੇ ਨੇੜੇ ਹੈ। ਸਿੱਧੂ ਡੇਅਰੀ ਫਾਰਮ ਦੱਸੋ ਜਿੱਥੇ ਵੀਡੀਓ ਬਣਾ ਰਹੇ ਹਾਂ ਤੇ ਬਾਈ ਨਿਰਮਲ ਸਿੰਘ ਵੀਰ ਦਾ ਨਾਮ ਹੈ। ਇੱਥੋਂ ਖੜੀਆਂ ਵੱਛੀਆਂ ਵੱਲ ਨਿਗਾਹ ਮਾਰੋਗੇ ਤਾਂ ਤੁਹਾਨੂੰ ਇਹ ਲੱਗੂਗਾ ਵੀ ਜਿਵੇਂ ਇੱਕੋ ਫਾਰਮ ਦੇ ਵਿੱਚੋਂ ਇਕੱਠੇ ਹੀ ਨਗ ਖਰੀਦੇ ਹੁੰਦੇ ਆ, ਕਿਉਂਕਿ ਇਦਾਂ ਦਾ ਰੰਗ ਰੂਪ ਹੈ, ਪ੍ਰਿੰਟ ਇਹਨਾਂ ਦੇ ਨਜ਼ਰ ਆਉਂਦੇ ਆ। ਹੁਣ ਬੈਕ ਸਾਈਡ ਤੋਂ ਤੁਹਾਨੂੰ ਇਹਨਾਂ ਦੀ ਗਿਣਤੀ ਇੱਕ ਵਾਰ ਕਨਫਰਮ ਕਰ ਦਿੰਦਾ ਵੀ ਕਿੰਨੇ ਕੁ ਪਸ਼ੂ, ਕਿੰਨੀਆਂ ਕੁ ਵੱਛੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ। ਹਮੇਸ਼ਾ ਦੀ ਤਰ੍ਹਾਂ ਦੋਸਤੋ ਬਹੁਤ ਸੋਹਣੀਆਂ ਵਹਿੜਾਂ ਬਾਈ ਨੇ ਖਰੀਦੀਆਂ। ਵਪਾਰ ਦਾ ਇਸ ਵੀਰ ਦਾ ਕੰਮ ਹੈ ਤੇ ਇੱਥੇ ਰੂਟੀਨ 'ਚ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਸ਼ੁਰੂਆਤ 'ਚ ਇੱਕ ਬੇਨਤੀ ਹੋਰ ਵੀ, ਜਿਹੜੀ ਵੀ ਵੱਛੀ ਤੁਸੀਂ ਖਰੀਦਣੀ ਚਾਹੋ, ਸਾਡੇ ਵੱਲੋਂ ਤੁਹਾਨੂੰ ਇਹ ਬੇਨਤੀ ਸ਼ੁਰੂ 'ਚ ਹੀ ਹੈ ਵੀ ਇੱਥੇ ਜੋ ਵੀ ਤੁਹਾਨੂੰ ਟੈਸਟ ਕਰਾਉਣ ਦੀ ਲੋੜ ਲੱਗਦੀ ਹੈ ਤਾਂ ਉਹ ਤੁਸੀਂ ਕਰਵਾ ਸਕਦੇ ਹੋ। ਬਾਅਦ 'ਚ ਕਿਸੇ ਗੱਲੋਂ ਉਲਾਂਭਾ ਨਾ ਦਿਓ, ਕਿਉਂਕਿ ਸਾਰੀਆਂ ਖਰੀਦੀਆਂ ਹੋਈਆਂ, ਪਰ ਹੈ ਵੱਛੀਆਂ ਬਹੁਤ ਸੋਹਣੀਆਂ। ਆਓ ਮਿਲੀਏ, ਛੋਟੀ ਵੱਛੀ ਤੋਂ ਸ਼ੁਰੂਆਤ ਕਰ ਲਾਂਗੇ, ਲਾਸਟ ਉੱਤੇ ਵੱਡੀਆਂ ਵੱਛੀਆਂ, ਉਧਰਲੇ ਪਾਸੇ ਨੂੰ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਕਿੰਨੇ ਨਗ ਅੱਜ ਟੋਟਲ ਜਿਹੜੇ ਵਿਖਾਉਣੇ?
16 ਨਗ ਆ ਜੀ।
16 ਨਗ ਹੈ,
ਹਾਂ, ਤਿੰਨ ਨਗ ਆਈ ਜਾਂਦੇ ਜੀ।
ਤਿੰਨ ਹੋਰ ਆ ਰਹੇ ਆ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕੀਮਤਾਂ ਫੋਨ ਤੇ ਹੀ ਰਹਿਣਗੀਆਂ?
ਕੀਮਤ ਫੋਨ ਤੇ ਸਾਰੀਆਂ ਜੀ।
ਠੀਕ ਹੈ, ਸ਼ੁਰੂਆਤ ਕਰ ਲੈਂਦੇ ਹਾਂ। ਪਹਿਲੇ ਨੰਬਰ ਵਾਲੀ ਵੱਛੀ ਤੋਰ ਕੇ ਦਿਖਾ ਦਈਏ ਆਪਾਂ। ਦੋਸਤੋ, ਵੱਛੀਆਂ ਜਿਹੜੀਆਂ ਉਹ 16 ਹੈ। ਦੰਦ ਜਿਹੜੀਆਂ ਦੇ ਵੇਖਣ ਦੀ ਲੋੜ ਲੱਗੀ ਉਹ ਜ਼ਰੂਰ ਦੇਖਾਂਗੇ, ਬਾਕੀ ਜਿੱਦਾਂ ਬਾਈ ਦੱਸੀ ਜਾਊਗਾ ਉਹ ਤੁਸੀਂ ਆ ਕੇ ਪਾਸ ਉਸ ਪੱਖ ਤੋਂ ਕਰ ਸਕੋਗੇ। ਬਹੁਤ ਸੋਹਣੀ ਵੱਛੀ ਪਹਿਲੇ ਨੰਬਰ ਤੇ, ਸੋਹਣਾ ਢਾਂਚਾ ਹੈ, ਛੋਟੀ ਉਮਰ ਹੈ, ਦੰਦ ਭਾਵੇਂ ਦੇਖਿਓ ਬਣਾ ਕੇ, ਇਹ ਕਨਫਰਮ ਖੀਰੀ ਹੈ ਕਿਉਂਕਿ ਇਹਦੀ ਬਣਤਰ ਤੋਂ ਦਿਸਦਾ ਹੈ। ਹਜੇ ਲਵੀ ਜੀ ਵੱਛੀ ਦੋਸਤੋ, ਇਹ 5-4 ਮਹੀਨਿਆਂ ਦੇ ਵਿੱਚ ਤੁਸੀਂ ਚੰਗੀ ਸੇਵਾ ਨਾਲ ਇਹਨੂੰ ਗੱਭਣ ਕਰਵਾ ਸਕਦੇ ਹੋ। ਮੋੜ ਲਾ ਨਿਰਮਲ ਬਾਈ। ਇਸ ਸਾਈਡ ਤੇ ਕੰਸਟਰਕਸ਼ਨ ਦਾ ਕੰਮ ਚੱਲਦਾ, ਆਪਾਂ ਇਸ ਤਰ੍ਹਾਂ ਹੀ ਤੋਰਾਂਗੇ। ਨਗ ਬਹੁਤ ਸੋਹਣੇ ਹੁੰਦੇ ਆ, ਪਰ ਇੱਕ ਬੇਨਤੀ ਰਹਿੰਦੀ ਆ ਵੀ ਆ ਕੇ ਹੀ ਦੇਖਿਆ ਕਰੋ, ਕਿਉਂਕਿ ਵੀਡੀਓ ਤਾਂ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ, ਤੁਹਾਨੂੰ ਪਸ਼ੂ ਵਿਖਾ ਦੇਈਦੇ ਆ ਵੀ ਕਿਹੜੇ ਭਰਾ ਕੋਲ ਕਿੰਨੇ ਕੁ ਨਗ ਵਿਕਰੀ ਵਾਲੇ ਖੜੇ ਆ। ਨਿਰਮਲ ਬਾਈ 2 ਨੰਬਰ ਵੱਛੀ ਤੋਰ ਦੀਂ। ਨਿਰਮਲ, ਦੰਦਾਂ ਦੇ ਵਿੱਚ ਤੂੰ ਦੰਦ ਇਹਨਾਂ ਦੇ ਦੇਖੇ ਹੀ ਹੋਣਗੇ ਅਕਸਰ ਆਪਾਂ ਖਰੀਦਦੇ।
ਮੈਂ ਜਿੱਥੋਂ ਮੈਨੂੰ ਲੱਗਿਆ ਜੀ ਆਪਾਂ ਨੂੰ, ਮੈਂ ਸਾਰੀਆਂ ਖੀਰੀਆਂ ਹੀ ਵੱਛੀਆਂ।
ਹਾਂ ਠੀਕ ਹੈ।
ਇੱਕ ਵੱਛੀਆਂ ਜਿਹੜੀਆਂ ਤਿੰਨ ਲਾਸਟ ਹੈ ਜੀ, ਉਹ ਦੋ ਵੱਛੀਆਂ ਦੋਂਦੀਆਂ, ਉਹ ਇੱਕ ਦੇ ਟੀਕਾ ਲੱਗਿਆ ਵਾ, ਇੱਕ ਗੱਭਣ ਜੀ, ਤੇ ਲਾਸਟ ਵਾਲੀ ਵੱਛੀ ਖੀਰੀ ਹੈ, ਉਹ ਵੀ ਗੱਭਣ ਹੈ।
ਹਾਂ ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ। ਦੰਦ ਆਪਾਂ ਇਹ ਤੋਂ ਬਾਅਦ ਜੋ ਛੋਟੇ ਬੱਚਿਆਂ ਤੋਂ ਬਾਅਦ ਮੰਨ ਲਓ ਛੋਟੀਆਂ ਥੋੜੀ ਹਾਈਟ ਵੱਡੀ ਹੋ ਗਈ, ਆਪਾਂ ਦੰਦ ਪੱਟਾਂਗੇ ਬੱਚੀਆਂ।
ਸੋ ਦੋਸਤੋ ਹਾਂ ਠੀਕ, ਓਕੇ। ਸੋ ਦੰਦ ਦਿਖਾ ਦਿਆਂਗੇ। ਵੈਸੇ ਦੋਸਤੋ ਸਾਰੀਆਂ ਖੀਰੀਆਂ ਹੀ ਐ, ਜਿਹੜੀਆਂ ਦੰਦਾਂ ਦੇ ਵਿੱਚ ਦੋਂਦੀਆਂ ਉਹ ਤੁਹਾਨੂੰ ਬਾਈ ਨੇ ਦੱਸਤੀਆਂ। ਵੱਛੀ ਦੀ ਬਣਤਰ ਦੇਖ ਲਓ, ਇਹ ਨਾ ਸੋਚਿਓ ਵੀ ਇਹ ਨਰੋਈ ਵੱਛੀ, ਇਹਦੇ ਫੇਸ ਨੂੰ ਦੇਖਿਓ, ਇਹ ਹਜੇ ਬੱਚਾ ਹੀ ਹੈ, ਛੋਟੀ ਉਮਰ ਦੀ ਵੱਛੀ ਹੈ। ਲੰਬਾਈ ਦੇਖ ਲਓ, ਹਾਈਟ ਦੇਖ ਲਓ, ਜੱਜਮੈਂਟ ਕਰ ਲਓ ਜੇ, ਬਿਊਟੀ ਦੇਖ ਸਕਦੇ ਹੋ ਤੁਸੀਂ।
ਕੁਆਲਿਟੀ ਬਹੁਤ ਹੈ ਜੀ।
ਤੋਰ ਦੇ ਬਾਈ।
ਬਹੁਤ ਸੋਹਣਾ ਬੱਚਾ ਦੋਸਤੋ, HF breed ਹੈ, ਗੁਲਾਬੀ ਰੰਗ ਦੇ ਇਹਦੇ ਥਣ ਹੈ। ਦੂਜੀ ਵੱਛੀ ਵਾਂਗੂ ਹੀ ਇਹ ਵੀ ਬਹੁਤ ਸੋਹਣੀ ਹੈ। ਜਿਹੜੀ ਵੱਛੀ ਤੁਰਦੀ ਜਾਊ ਤੁਹਾਨੂੰ ਇਹ ਲੱਗੂਗਾ ਵੀ ਇਹ ਦੂਜੀ ਨਾਲੋਂ ਜ਼ਿਆਦਾ ਚੰਗੀ ਹੈ, ਪਰ ਹੈ ਆਪਦੀ ਥਾਂ ਤੇ ਸਾਰੀਆਂ ਜਿਹੜੀਆਂ ਸੋਹਣੀਆਂ।
ਕਿੰਨੇ ਬੱਚੀਆਂ ਜੀ ਬਾਈ ਕਿਸੇ ਲੈਣੀਆਂ ਜੀ, ਉਹ ਨਹੀਂ ਕਰਦਾ ਜੀ।
ਸਹੀ। ਸੋ ਦੋਸਤੋ, ਇਹ ਵੀ ਵੱਛੀ ਦੇਖੋ ਤੁਸੀਂ, ਗੁਲਾਬੀ ਥਣ ਹੈ ਇਹਦੇ ਵੀ, ਰੰਗ ਸੋਹਣਾ ਹੈ, ਹਾਈਟ ਲੈਂਥ ਚੰਗੀ ਹੈ, ਲੱਤਾਂ ਚੰਗੀਆਂ ਸਿੱਧੀਆਂ ਬਿਲਕੁਲ। ਲਿਆ ਬਈ।
ਲੱਤਾਂ ਸਾਰੀਆਂ ਵੱਛੀਆਂ ਥੱਲੇ ਕੈਮਰਾ ਮਰਵਾ ਦਿਓ ਜੀ।
ਠੀਕ,
ਕਿਸੇ ਦੀਆਂ ਵੱਛੀਆਂ ਇਹ ਨਹੀਂ ਹੈਗੀਆਂ ਥੱਲੋਂ ਜਿਹੜੀਆਂ ਆਪਣੀਆਂ ਗਾਂ ਵੱਛੀਆਂ ਕਹਿੰਦੇ ਜੀ ਅਸੀਂ ਤਾਂ ਅੱਡੋ ਅੱਡ ਬੋਲੀ ਆ ਆਪਣੀ, ਇੱਕ ਦੀ ਵੱਛੀ ਦੀ ਥੱਲੇ ਲੱਗਦੀ ਉਹ ਨੇੜੇ ਹੋਈ।
ਠੀਕ ਹੈ, ਸਹੀ ਹੈ, ਸਹੀ ਹੈ। ਸੋ ਦੋਸਤੋ, ਥੱਲੋਂ ਖੁਰੀਆਂ ਜਿਹੜੀਆਂ, ਉਹ ਗਿੱਟੇ ਜਿਹੜੇ ਪਿਛਲੇ ਉਹ ਤੁਸੀਂ ਦੇਖੋਗੇ ਬਿਲਕੁਲ ਸਿੱਧੇ ਹੈ। ਵੱਛੀਆਂ ਹੀ ਸੋਹਣੀਆਂ ਹੁੰਦੀਆਂ, ਕਿਸੇ ਦਾ ਤੁਹਾਨੂੰ ਬਹੁਤਾ ਪੇਟ ਨਹੀਂ ਵਧਿਆ ਦਿਸਣਾ। ਇਹ ਵਾਈਟ ਰੰਗ ਦੀ ਵੱਛੀ ਹੈ ਦੋਸਤੋ, ਇਹਦੇ ਕੰਨਾਂ ਦੇ ਉੱਤੇ ਥੋੜਾ ਥੋੜਾ ਜਿਹੜਾ ਬਰਾਊਨ ਕਲਰ ਹੈ, ਬਾਕੀ ਸਾਰੀ ਇਹ ਚਿੱਟੀ ਵਹਿੜ ਹੈ। ਇਧਰ ਨੂੰ ਤੋਰ ਦੇ ਨਿਰਮਲ ਅੱਗੇ, ਹਾਂ ਜਾਣ ਦੇ ਇਧਰ ਨੂੰ। ਉਹ ਵੱਛੀ ਦੇਖਿਓ ਦੋਸਤੋ, ਮੋੜ ਲਾ ਬਾਈ। ਬਸ ਥੋੜੇ ਟਾਈਮ ਦੀ ਗੱਲ ਹੈ, ਤੋਂ ਬਾਅਦ ਚ ਫਰਸ਼ ਦਾ ਕੰਮ ਜਿਹੜਾ ਕੰਪਲੀਟ ਹੋ ਜਾਣਾ ਤੇ ਫਿਰ ਤੁਹਾਨੂੰ ਥੋੜਾ ਹੋਰ ਵਧੀਆ ਤਰੀਕੇ ਨਾਲ ਪਸ਼ੂ ਤੋਰ ਕੇ ਦਿਖਾਇਆ ਕਰਾਂਗੇ। ਡਿਟੇਲ ਤਾਂ ਆਪਣੀਆਂ ਵੀਡੀਓ 'ਚ ਤੁਹਾਨੂੰ ਪਤਾ ਲਿਮਟਿਡ ਜੀ ਮਿਲਦੀ ਹੁੰਦੀ ਹੈ, ਬਾਕੀ ਪਸ਼ੂ ਤੁਸੀਂ ਆ ਕੇ ਦੇਖ ਲੈਣੇ ਹੁੰਦੇ ਆ। ਨਾਲ ਇਹ ਵੀ ਹੈ ਵੀ ਤੁਸੀਂ ਦੇਖਦੇ ਹੋਵੋਗੇ ਆਏ ਗੇੜੇ ਹਰੇਕ ਹਫਤੇ ਜਦੋਂ ਵੀਡੀਓ ਬਣਾਉਣੇ ਆ ਨਗ ਨਵੇਂ ਦਿਖਾਈ ਦੇ ਆ ਤੁਹਾਨੂੰ ਇੱਥੋਂ।
ਬਾਈ ਬੱਚੀਆਂ ਹੀ ਸਿਲੈਕਟਡ ਜਿੱਥੋਂ ਲਈਆਂ ਖਰੀਦੀਆਂ, ਸਿਲੈਕਟਡ ਖਰੀਦੀਆਂ ਜੀ, ਤੇ ਤਾਂ ਹੀ ਡੰਗਰ ਵਿਕਦਾ ਜੀ।
ਠੀਕ ਹੈ, ਸਹੀ, ਸਹੀ ਹੈ,
ਹਾਂਜੀ ਹਾਂਜੀ। ਅੱਗੇ ਤਾਂ ਚਲੋ ਪੰਜਾਬ ਸੀ ਹੀ ਇਕੱਲੇ ਹੀ, ਹੁਣ ਜੰਮੂ ਵੀ ਤੇ ਹਰਿਆਣਾ ਤੇ ਰਾਜਸਥਾਨ ਜੀ, ਤੇ MP ਤੇ ਆਪਣੇ ਮਹਾਰਾਸ਼ਟਰ ਦੇ ਜਾਂਦੀਆਂ ਜੀ।
ਠੀਕ ਹੈ, ਸਹੀ ਹੈ।
ਮਹਾਰਾਸ਼ਟਰ ਵੀ ਚੱਲ ਪਿਆ ਜੀ।
ਚੱਲ ਪਿਆ ਹੁਣ, ਠੀਕ ਹੈ।
ਹਾਂਜੀ ਚੱਲ ਪਿਆ ਜੀ।
ਸੋ ਮਹਾਰਾਸ਼ਟਰ ਦੇ ਵੀਰ ਵੀ ਆਉਣੇ ਸ਼ੁਰੂ ਹੋ ਗਏ ਆ, ਵੈਸੇ ਕਾਫੀ ਟਾਈਮ ਦੇ ਰੁਕੇ ਹੋਏ ਸੀ।
ਦੁੱਧ ਦਾ ਰੇਟ ਹੋ ਗਿਆ ਜੀ ਹੁਣ।
ਸਹੀ ਹੈ। 5 ਨੰਬਰ ਦੇ ਉੱਤੇ ਵਹਿੜ ਤੁਸੀਂ ਦੇਖੋ, ਵੱਛੀ ਦੇਖੋ, ਉਮਰ ਇਹਦੀ ਵੀ ਛੋਟੀ ਹੈ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਵੀ ਬਹੁਤ ਵੱਡੀ ਗਾਂ ਬਣਨੀ ਹੈ ਦੋਸਤੋ, ਲੰਬਾਈ ਨੋਟ ਕਰ ਲਿਆ ਕਰੋ, ਪੂਰੀ ਲੰਬੀਆਂ ਵਹਿੜਾਂ।
ਦੰਦ ਪੱਟ ਦੇਣੇ ਜੀ।
ਦੰਦ ਜਿਹੜੇ ਪਸ਼ੂਆਂ ਦੇ ਲੋੜ ਲੱਗੀ ਦੇਖ ਵੀ ਲਵਾਂਗੇ। ਵੈਸੇ ਖੀਰੀ ਹੈ ਦੋਸਤੋ, ਵੈਸੇ ਇਹਦੇ ਪੱਠੇ ਜੇ ਖਾਈ ਜਾਂਦੀ ਸੀਗੀ ਤੇ ਉਹ ਦਾਣਾ ਦੂਣਾ ਲੱਗਾ ਪਿਆ ਦੰਦਾਂ ਨੂੰ। 6 ਨੰਬਰ ਦੇ ਉੱਤੇ ਵੱਛੀ ਬਾਈ ਤੋਰੂਗਾ। ਬਹੁਤ ਸੋਹਣਾ ਰੰਗ ਇਹਦਾ ਵੀ ਤੁਹਾਨੂੰ ਦਿਸੂਗਾ, ਕਾਲਾ ਰੰਗ ਬਹੁਤ ਦੇਖਦੇ ਆ, ਪਰ ਚਿੱਟੇ ਦੇ ਵਿੱਚ ਇੱਕ ਤਾਂ ਵਾਈਟ ਰੰਗ ਵੀ ਇਹਦਾ ਬਰਫ ਵਾਂਗੂ ਦੂਜਿਆਂ ਨਾਲੋਂ ਜ਼ਿਆਦਾ ਚਿੱਟੀ ਦਿਸਦੀ ਹੈ, ਤੇ ਜਿਹੜਾ ਕਾਲਾ ਰੰਗ ਹੈ ਉਹ ਵੀ ਬੜਾ ਗੂੜਾ ਹੈ, ਮਤਲਬ ਅੰਦਰੋਂ ਪੂਰੀ ਸਿਹਤਮੰਦ ਵੱਛੀ ਹੈ। ਖੀਰੀ ਕਨਫਰਮ ਹੈ। ਤੋਰ ਦੂਗਾ ਬਾਈ ਤੇ ਤੁਸੀਂ ਇਹਦਾ ਢਾਂਚਾ ਦੇਖ ਲਓਗੇ। ਮੋੜ ਲਵੇ।
ਵੱਛੀਆਂ ਵੀ ਇੱਥੇ ਜਿਹੜੇ ਵੀਰ ਖਰੀਦਣ ਆਉਂਦੇ ਆ, ਜੇ ਕੋਈ ਇੱਕ ਖਰੀਦਦਾ ਤਾਂ ਉਹਨੂੰ ਇਹ ਸ਼ੋਰ ਆ ਵੀ ਉਹ ਦੂਜੀ ਲੈ ਕੇ ਹੀ ਜਾਂਦਾ ਨਾਲ, ਮਤਲਬ ਦੋ ਦੋ ਨਗ ਇੱਕ ਭਰਾ ਲੈ ਕੇ ਜਾਂਦਾ ਜ਼ਿਆਦਾਤਰ ਦੇਖਦੇ ਆ, ਕਿਉਂਕਿ ਜਦੋਂ ਸੋਹਣੇ ਪਸ਼ੂ ਹੁੰਦੇ ਆ ਤਾਂ ਪਸੰਦ ਆ ਜਾਂਦਾ, ਕਿਰਾਇਆ ਤਾਂ ਪੈਣਾ ਹੀ ਹੁੰਦਾ, ਤਾਂ ਹਰੇਕ ਵੀਰ ਜਿਹੜਾ ਉਹ ਇਹ ਸੋਚਦਾ ਵੀ ਚਲੋ ਇੱਕ ਅੱਧਾ ਨਗ ਹੋਰ ਖਰੀਦ ਲੈਂਦੇ ਆ ਨਾਲ। ਇਹ ਤੋਂ ਅੱਗੇ ਵੱਛੀ ਦੰਦ ਖੀਰੀ ਆ ਦੋਸਤੋ। ਵੀਡੀਓ ਇਸ ਕਰਕੇ ਦਿਖਾਈ ਦੀ ਹੈ ਵੀ ਤੁਹਾਨੂੰ ਸਾਰੀਆਂ ਵੱਛੀਆਂ ਹੁਣ ਧਿਆਨ ਚ ਆ ਜਾਣਗੀਆਂ। ਪਰਿਵਾਰਕ ਰਾਏ ਲੈਣੀ ਜ਼ਰੂਰੀ ਹੁੰਦੀ ਆ, ਆਪਦੇ ਫੈਮਿਲੀ ਮੈਂਬਰ ਨਾਲ ਰਾਏ ਕਰ ਸਕਦੇ ਹੋ ਵੀ ਉਹਨਾਂ ਨੂੰ ਕਿਹੜਾ ਨਗ ਚੰਗਾ ਲੱਗਦਾ, ਉਹਦਾ ਹੀ ਰੇਟ ਕਨਫਰਮ ਕਰ ਲਿਓ ਜਿਹੜਾ ਨਗ ਤੁਹਾਨੂੰ ਸਾਰੇ ਵੀਰਾਂ ਨੂੰ ਆਪਸ ਵਿੱਚ ਜੱਚਦਾ ਲੱਗਦਾ, ਤੇ ਆ ਕੇ ਤੁਸੀਂ ਸੌਦਾ ਇੱਥੇ ਕਰ ਸਕਦੇ ਹੋ।
ਤੇ 7 ਨੰਬਰ ਵੱਛੀ ਸੀਗੀ।
ਠੀਕ ਹੈ, 8 ਨੰਬਰ ਪਰਲੇ ਪਾਸੇ ਨੂੰ ਲੈ ਜੀ ਨਿਰਮਲ ਹੁਣ।
ਠੀਕ ਹੈ ਜੀ।
ਸੋ 8 ਨੰਬਰ ਵੱਛੀ ਦੋਸਤੋ ਬਾਈ ਤੋਰੂਗਾ।
ਦੇਖੋ ਜੀ,
ਬਹੁਤ ਸੋਹਣੀ ਵੱਛੀ ਹੈ ਦੋਸਤੋ ਇਹ ਵੀ, ਇਹਨਾਂ ਦੇ ਡਿਜ਼ਾਈਨ ਬੜੇ ਸੋਹਣੇ ਆ, ਖੀਰੀ ਕਨਫਰਮ ਹੈ। ਉਧਰ ਨੂੰ ਲੈ ਜਾਈ ਨਿਰਮਲ। 8 ਨੰਬਰ ਦੇ ਉੱਤੇ ਬਾਈ ਤੋਰ ਰਿਹਾ। ਇੱਕ ਦੋ ਵੱਛੀਆਂ ਖਰੀਦਣੀਆਂ ਚਾਹੁੰਦੇ ਆ ਤਾਂ ਮੌਕਾ ਹੈ, ਅੱਜ ਦਾ ਲੋਟ ਬੜਾ ਸੋਹਣਾ ਹੈ।
ਵੱਡੀ ਗਾਂ ਬਣਨੀ ਹੈ।
ਵੈਸੇ ਤਾਂ ਹਰੇਕ ਗੇੜੇ ਇਵੇਂ ਹੁੰਦਾ, ਪਰ ਅੱਜ ਬਹੁਤ ਸੋਹਣੀਆਂ ਵੱਛੀਆਂ ਦੋਸਤੋ। ਜਿੱਡੀ ਕੁ ਕੱਦ ਕਾਠ ਦੀ, ਜਿੰਨੀ ਕੁ ਪੇਮੈਂਟ ਲਾਉਣੀ, ਉਸੇ ਹਿਸਾਬ ਤੇ ਵੱਛੀ ਤੁਹਾਨੂੰ ਮਿਲ ਜਾਣੀ ਹੈ। ਉਸੇ ਤਰ੍ਹਾਂ ਦਾ ਇਹਨਾਂ ਦਾ ਰੰਗ ਰੂਪ ਹੈ ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋ। 9 ਨੰਬਰ ਤੇ ਵੈੜ ਬਾਈ ਤੋਰੂਗਾ।
ਐਂ ਤੁਰ ਗਈ ਇੱਧਰ ਹੀ।
ਹਾਂ ਲਿਆ ਬਾਈ, ਇੱਧਰ ਨੂੰ ਲਿਆ। ਇਹ 9 ਨੰਬਰ ਤੇ ਆ ਦੋਸਤੋ, ਬਹੁਤ ਸੋਹਣੀ ਵੱਛੀ ਦੋਸਤੋ ਇਹ ਵੀ।
ਦੇਖੋ ਜੀ ਫੇਸ,
ਦੰਦ ਆਪਾਂ ਕਨਫਰਮ ਕਰ ਲੈਨੇ ਆ। ਬਾ ਨਿਰਮਲ ਤੂੰ ਹੀ ਦੇਖ ਲੈ ਬਾਈ, ਖੀਰੀ ਹੈ?
ਖੀਰੀ ਹੈ, ਖੀਰੀ।
ਓਕੇ ਓਕੇ, ਸੋ ਦੰਦੋਂ ਖੀਰੀ ਹੈ ਦੋਸਤੋ,
ਆਪਾਂ ਉਸ ਗੱਲ ਦੇ ਜ਼ਿੰਮੇਵਾਰ ਹੋਵਾਂਗੇ ਜੀ।
ਸਹੀ ਹੈ। ਬਾਕੀ ਜੇ ਖੀਰੀ ਦੱਸਿਆ ਤਾਂ ਖੀਰੀ ਰਹੂਗੀ। 3 ਸਾਲ ਹੋ ਗਏ ਮੇਰੇ ਖਿਆਲ ਚ ਨਿਰਮਲ ਬਾਈ ਨੂੰ ਮੇਰੇ ਨਾਲ ਜੁੜੇ ਨੂੰ, 3 ਸਾਲ ਤੋਂ ਵੀਡੀਓ ਬਣਾ ਰਹੇ ਆ। ਇੰਨਾ ਕੁ ਵਧੀਆ ਰਿਸਪੌਂਸ। ਵੈਸੇ ਬਹੁਤ ਭਰਾ ਜਿਹੜੇ ਵਪਾਰ ਵਾਲੇ, ਜੋ ਕੋਈ ਗਾਵਾਂ ਵੇਚਦਾ, ਜਦੋਂ ਤੋਂ ਚੈਨਲ ਚੱਲਿਆ ਉਦੋਂ ਤੋਂ ਹੀ ਜੁੜੇ ਹੋਏ ਆ, ਤੇ ਇਦਾਂ ਦੇ ਵੀਰ ਪ੍ਰਮਾਤਮਾ ਵੱਲੋਂ ਮਿਲੇ ਆ ਵੀ ਸਾਰਿਆਂ ਦਾ, ਇਹਨਾਂ ਦਾ ਵੀ ਕਿੱਤਾ ਸੋਹਣਾ ਚੱਲ ਰਿਹਾ, ਕਿਉਂਕਿ ਬਿਨਾਂ ਸ਼ੱਕ ਵਪਾਰ ਦਾ ਕੰਮ ਹੈ, ਕਮਾਈ ਹਰੇਕ ਨੇ ਕਰਨੀ ਹੈ, ਪਰ ਸਾਫ਼ ਸੁਥਰਾ ਜਾਂ ਦੱਸ ਕੇ ਹੋ ਜੇ ਤਾਂ ਉਹ ਜ਼ਿਆਦਾ ਵਧੀਆ ਰਹਿੰਦਾ। ਤੋ ਡਿਟੇਲ ਤੁਹਾਨੂੰ ਉਸ ਤਰੀਕੇ ਨਾਲ ਦੱਸਦੇ।
ਬਾਈ ਚੌੜੀਆਂ ਚੌੜੀਆਂ ਉੱਪਰੋਂ ਵੱਛੀਆਂ ਦਿਖਾ ਦਿਓ ਜੀ, ਦੇਖਿਓ ਆਪਾਂ ਕਦੇ ਕਹਿੰਦੇ ਨਹੀਂ, ਬਹੁਤ ਵਧੀਆ ਜਿਹੜੇ ਮੇਰੇ ਮਨ ਨੂੰ ਲੱਗਦੀਆਂ।
ਹੂੰ ਹੂੰ ਸਹੀ ਹੈ।
ਮੰਨ ਲਓ ਜਿਹੜੇ ਨੇ ਫਾਰਮ ਬੰਦੇ ਸਟਾਰਟ ਕਰਨਾ, ਇਹੀ ਬਰੀਡ ਤਿਆਰ ਕਰਨੀ ਚਾਹੀਦੀ ਹੈ ਬਾਈ।
ਹੂੰ ਸਹੀ ਹੈ।
ਇਹ ਤੋਂ ਚੰਗੇ ਢਾਂਚੇ ਆ ਜੀ, ਚੰਗੇ ਮੰਨ ਲਓ ਵੀ ਚੰਗੇ ਸੀਮਨ ਲਵਾ ਕੇ ਸੈਕਸ ਤੇ ਬੱਚੀਆਂ ਤਿਆਰ ਹੋ ਜਾਣਗੀਆਂ।
ਹੂੰ ਸਹੀ ਹੈ, ਸਹੀ ਹੈ, ਸਹੀ ਹੈ। ਸੋ ਦੋਸਤੋ ਇਹ ਸਟਰਕਚਰ ਇਦਾਂ ਦੇ ਆ ਵੀ ਇਹਨਾਂ ਤੋਂ ਤੁਸੀਂ ਇਹ ਦੁੱਧ ਵੀ ਚੰਗਾ ਦੇਣਗੀਆਂ ਤੇ ਇਹਨਾਂ ਤੋਂ ਤੁਸੀਂ ਬੱਚੇ ਜਿਹੜਾ ਮਰਜ਼ੀ ਸੀਮਨ, ਅੱਜ ਕੱਲ੍ਹ ਸੈਕਸਡ ਸੀਮਨ ਆਉਂਦਾ 1500 2000 ਰੁਪਇਆ ਤੁਹਾਡਾ ਲੱਗਣਾ, ਤੇ ਇਹਨਾਂ ਵੱਛੀਆਂ ਨੂੰ ਉਸ ਸੀਮਨ ਨਾਲ ਗੱਭਣ ਕਰਾਓ, ਇਹਨਾਂ ਤੋਂ ਅੱਗੇ ਨਸਲ ਤਿਆਰ ਕਰੋ ਤੇ ਡਾਟਾ ਸੰਭਾਲਣਾ ਸ਼ੁਰੂ ਕਰ ਲਓ ਜੇ ਤੁਸੀਂ ਸ਼ੌਂਕ ਰੱਖਦੇ ਹੋ ਚੰਗੇ ਪਸ਼ੂਆਂ ਦਾ। ਖੀਰੀ ਵੱਛੀ ਕਨਫਰਮ ਆ ਹਜੇ।
ਕੱਦ ਕਾਠ ਚੰਗੇ ਦੀ ਹੈ ਤੇ ਬਹੁਤੀਆਂ ਵੱਛੀਆਂ ਦੀ AI ਅਗਲੇ 2 ਮਹੀਨਿਆਂ 'ਚ ਹੋ ਜਾਣੀ ਹੈ, ਚੰਗੀਆਂ ਸਾਂਭ ਲੈਂਦੇ ਹੋ ਤਾਂ। ਜੇ ਹੁਣ ਇਹ ਵੱਛੀ ਦੀ ਹਾਈਟ, ਲੈਂਥ, ਵਜਨ ਦੇਖ ਲਓ ਤੁਸੀਂ, ਪੂਰਾ ਦਿਸਦਾ ਹੈ। ਸੋਹਣੀ ਵੱਛੀ ਦੋਸਤੋ ਇਹ ਵੀ। ਢਾਂਚਾ ਦੇਖ ਲਓ, ਸਟਰਕਚਰ ਦੇਖ ਲਓ ਤੁਸੀਂ। ਨੰਬਰ ਵਾਈਜ਼ ਤੁਸੀਂ ਧਿਆਨ 'ਚ ਰੱਖ ਲਿਓ ਜੇ, ਮੈਂ ਤੁਹਾਨੂੰ ਇਹ ਸਿੱਧੀਆਂ ਹੀ ਦਿਖਾਉਂਦੀਆਂ ਜਾਂਦੀਆਂ ਵੱਛੀਆਂ ਜਿਹੜੀਆਂ। ਮੇਰੇ ਖਿਆਲ 'ਚ ਇਹ 10ਵੇਂ ਨੰਬਰ ਤੇ ਹੋਊਗੀ।
ਹਾਂ, 10 ਨੰਬਰ ਸੀ।
ਠੀਕ ਹੈ।
ਆਹ ਜਿਹੜੀ ਖੋਲੀ ਸੀ, ਇਹ 8 ਨੰਬਰ ਜੀ, ਇਹ 9 ਨੰਬਰ, ਇਹ 10 ਨੰਬਰ।
ਸਹੀ, ਠੀਕ ਹੈ। 11 ਨੰਬਰ ਤੇ ਵੱਛੀ ਜਿਹੜੀ ਹੈ ਦੋਸਤੋ, ਇਹ ਥੋੜੀਆਂ ਵੱਡੀਆਂ ਵੱਛੀਆਂ ਹੈ, ਹਾਲਾਂਕਿ 19-21 ਫਰਕ ਨਾਲ ਹੀ ਹੈ ਇਹ। ਜਿਨ੍ਹਾਂ ਨੇ ਸਕੂਲਾਂ 'ਚ ਪੜ੍ਹਿਆ ਹੋਣਾ, ਵੱਧਦਾ ਕਰਮ ਘਟਦਾ ਕਰਮ ਉਸੇ ਤਰੀਕੇ ਨਾਲ ਹੀ ਹੈ। ਖੀਰੀ ਕਨਫਰਮ, ਹਜੇ ਦੰਦ ਸਿੱਟਦੀ ਵੀ ਨਹੀਂ ਗੀ।
ਦੇਖੋ ਜੀ ਬੱਚੀ
ਵੱਛੀ ਦੀ ਬਣਤਰ ਦੇਖ ਲਓ ਦੋਸਤੋ, ਰੰਗ ਰੂਪ ਦੇਖੋ, ਢਾਂਚਾ ਦੇਖੋ, ਬਹੁਤ ਸੋਹਣੀ ਵੱਛੀ।
ਤਾਂ
ਸੋ ਦੇਖੋ ਇਹਦਾ ਸਟਰਕਚਰ।
ਦਿਖਾ ਵੀ।
ਠੀਕ ਹੈ ਬਈ। ਇਹਦੇ ਨਾਲ ਇਹਦੇ ਵਾਂਗੂ ਸੋਹਣੀ ਵੱਛੀ, ਇਹ ਤੋਂ ਵੀ ਭੋਰਾ ਜਿਹੜਾ ਉਹ ਚੰਗੀ ਵੱਛੀ ਤੁਹਾਨੂੰ ਦਿਖਾਉਣੇ ਆ। 12 ਨੰਬਰ ਦੇ ਉੱਤੇ ਤੁਸੀਂ ਇਸ ਵੱਛੀ ਨੂੰ ਦੇਖੋਗੇ ਹੁਣ ਜਿਹੜੀ ਬਾਈ ਖੋਲ ਰਿਹਾ। ਦੰਦ ਦੇਖ ਲੈਨੇ ਆ ਆਪਾਂ ਇੱਕ ਵਾਰ, ਖੀਰੀ ਕਨਫਰਮ
ਨਗੀਨੇ ਆ ਬਾਈ ਜੀ।
ਸਹੀ ਹੈ ਦੋਸਤੋ, ਡਾਇਮੰਡ ਪੀਸ ਹੀ ਹੈ। ਵੇਖੋ ਵੱਛੀ ਦੀ ਬਣਤਰ, ਮੰਨੋਗੇ ਬਿਨਾਂ ਸ਼ੱਕ ਕਈ ਵਾਰਾਂ ਕੋਈ ਹੋ ਜਾਂਦਾ, ਜਿਵੇਂ ਕਿਸੇ ਦੇ ਵਿਚਾਰ ਮੇਰੇ ਨਾਲ ਨਾ ਰਲਦੇ ਹੋਣ ਤਾਂ ਮੇਰਾ ਵਿਰੋਧੀ ਹੋ ਸਕਦਾ, ਕਿਸੇ ਦੇ ਵਿਚਾਰ ਨਿਰਮਲ ਨਾਲ ਨਾ ਰਲਦੇ ਹੋਣ ਤਾਂ ਹੋ ਸਕਦਾ ਨਿਰਮਲ ਨਾਲ ਕੋਈ ਬੰਦਾ ਈਰਖਾ ਰੱਖ ਲੇ, ਪਰ ਜੇ ਆਪਾਂ ਇਸ ਇੱਕ ਬੇਜ਼ਬਾਨ ਪਸ਼ੂ ਨੂੰ ਦੇਖਦੇ ਹਾਂ ਤਾਂ ਬਿਨਾਂ ਸ਼ੱਕ ਇਹ ਸਾਰਿਆਂ ਨੂੰ ਸੋਹਣੀ ਵੱਛੀ ਲੱਗੂਗੀ। ਬਣਾਵਟ ਢਾਂਚੇ ਦੀ, ਲੱਤਾਂ ਦੀ ਬੜੀ ਸੋਹਣੀ ਦੱਸੋ, ਬਹੁਤ ਸੋਹਣੀ ਉੱਤੋਂ ਇਹ ਵੱਛੀ ਜਿਹੜੀ ਹੁਣ ਆਪਾਂ ਵੇਖ ਰਹੇ ਹਾਂ ਸਾਹਮਣੇ।
ਚਲੋ ਤਾਂ
ਨਿਰਮਲ ਨੂੰ ਹੋਰ ਤੋਰ ਦੇ ਬਈ ਯਾਰ, ਫੇਰ ਤੋਰੀ ਤੈਨੂੰ ਦੱਸੋ।
ਲਓ ਜੀ,
ਵੱਛੀ ਦੇਖਿਓ ਜੇ, ਡਾਇਮੰਡ ਪੀਸ ਹੀ ਆ ਵਾਕਈ, ਪੂਰੀ ਸੰਭੀ ਵੀ। ਸਿਰਫ 8 9 9 10 ਮਹੀਨੇ ਤੁਹਾਡੇ ਤੋਂ, 10 ਮਹੀਨੇ ਰੱਖ ਲਓ, 11 ਮਹੀਨੇ ਲਊਗੀ ਵੱਛੀ, ਇਹਨੇ ਤੁਹਾਨੂੰ ਆਮਦਨ ਦੇ ਦੇਣੀ ਆ। ਕਿੰਨੇ ਦੀ ਖਰੀਦਦੇ ਹੋ ਤੁਹਾਡੀ ਡੀਲ ਆ ਨਿਰਮਲ ਨਾਲ, ਪਰ ਇਹ ਸ਼ੋਰ ਆ ਵੀ 1 ਸਾਲ ਤੋਂ ਪਹਿਲਾਂ ਪਹਿਲਾਂ ਇਹ ਕਰਮ ਵਾਲੀ ਤੁਹਾਨੂੰ ਪ੍ਰੋਫਿਟ ਦੇਊਗੀ।
ਆਜੋ ਜੀ।
ਸੋ ਬਣਾਵਟ ਵੱਛੀ ਦੀ ਤੁਸੀਂ ਦੇਖ ਲਓ, ਚਾਰ ਹੀ ਥਣ ਦੋਸਤੋ, ਜਿੰਨੀ ਉੱਤੋਂ ਸੋਹਣੀ ਹੈ ਓਨੀ ਥਣਾਂ ਵਾਲੇ ਪੱਖ ਤੋਂ ਵੀ ਤੁਸੀਂ ਇਹ ਵੱਛੀ ਨੂੰ ਸੋਹਣੀ ਦੇਖੋਗੇ। ਚਾਰੇ ਥਣ ਬੜੇ ਸੋਹਣੇ, ਝੋਲ ਇਦਾਂ ਵੀ ਜਿਵੇਂ ਗੱਭਣ ਹੁੰਦੀ ਹੈ। ਚਾਰ ਵੱਛੀਆਂ ਇਹ ਤੋਂ ਬਾਅਦ ਤੁਹਾਨੂੰ ਅੱਗੋਂ ਅੱਗੇ ਦਿਖਾਉਣੇ।
ਇਹ 12 ਨੰਬਰ ਆਈ।
ਠੀਕ ਹੈ।
ਆ 13 ਨੰਬਰ ਆਈ।
13 ਨੰਬਰ ਦੇ ਉੱਤੇ ਵੱਛੀ।
ਆ ਬੱਚੀ ਬਹੁਤ ਚੰਗੀ।
ਉਹ ਇਹ ਵੀ ਸੋਹਣੀ ਵੱਛੀ ਦੋਸਤੋ, ਦੰਦ ਆਪਾਂ ਦੇਖ ਲੈਣੇ ਆ। ਖੀਰੀ ਹੈ, ਖੀਰੀ ਹੈ ਬਈ।
ਇਹ ਥੋੜੀ ਇੱਕ ਫੋਟ ਆਈ ਮਾੜੀ ਥੋੜੀ ਉਹ ਵੈਸੇ ਨਿਕਲੇ, ਇੱਧਰ ਕੋਈ ਨਹੀਂ, ਦੱਸਣਾ ਜ਼ਰੂਰੀ ਹੈ ਜੀ।
ਠੀਕ ਹੈ, ਓਕੇ, ਸਹੀ ਹੈ।
ਹਾਂ,
ਸੋ ਇੱਕ ਸਿੰਗ ਦਾਗਣ ਤੋਂ ਬਾਅਦ ਚ ਛੋਟਾ ਜਿਹਾ ਫੁੱਟਿਆ ਹੋਇਆ ਹੈ, ਬਹੁਤਾ ਨਹੀਂ, ਹਾਂ, ਪਰ ਛੋਟਾ ਜਿਹਾ ਹੈਗਾ, ਸਹੀ ਹੈ।
ਆ ਇਧਰੋਂ ਦਾਗੇ ਵਧੀਆ ਜੀ। ਹਾਂਜੀ, ਦੱਸਣਾ ਜ਼ਰੂਰੀ ਹੈ ਜੀ।
ਸੋ ਚੰਗਾ ਕੱਦ, ਚੰਗੀ ਵੇਲ, ਦੰਦੋਂ ਖੀਰੀ, ਹਜੇ ਵਧਣਾ ਫੁੱਲਣਾ ਇਹਨੇ, ਵੱਡੀ ਗਾਂ ਤਿਆਰ ਹੋਣੀ ਹੈ। ਲਿਆ ਬਾਈ ਨਿਰਮਲ ਬੰਦੇ।
ਦੇਖੋ ਮੈਂ ਦਿਖਾ ਦੂੰ।
ਸੋ ਢਾਂਚਾ ਇਹਦਾ ਦੇਖ ਲਓ ਤੁਸੀਂ। ਲਿਆ ਬਾਈ। ਨਿਰਮਲ ਬਾਈ, ਇਹ 14 ਨੰਬਰ ਦੇ ਉੱਤੇ ਵੱਛੀ ਹੈ।
ਹਾਂਜੀ, ਇਹਦੇ ਟੀਕਾ ਲੱਗਿਆ ਵੀ ਹੋ ਗਿਆ ਅੱਜ 35-36 ਦਿਨ ਦੀ।
ਠੀਕ ਹੈ, ਹਜੇ ਇਹਨੂੰ ਆਪਾਂ ਖਾਲੀ ਮੰਨਾਂਗੇ ਵੈਸੇ।
ਇਹ ਦੋ, ਹਾਂ, ਇਹ ਖਾਲੀ ਮੰਨ ਕੇ ਦੇਵਾਂਗਾ ਜੀ। ਤੇ ਦੋ ਦੰਦ ਹੋ ਗਈ ਇਹ,
ਠੀਕ ਹੈ, ਠੀਕ ਹੈ, ਦੋ ਦੰਦ ਕਨਫਰਮ ਆ ਦੱਸੋ। ਇਹ
ਤੇ ਬਰੀਡ ਬਹੁਤ ਚੰਗੀ ਹੈ ਬੱਚੀ ਦੀ।
ਵਜਨ ਵੁਜਨ ਫੁੱਲ ਹੈ, AI ਹੋਈ ਨੂੰ ਅੱਜ 35 ਦਿਨ ਹੋ ਗਏ।
ਅੰਦਰ ਵੀ ਮੇਰੀ ਗੱਲ ਚਲੋ ਦੇਖੋ ਜੀ, ਰੋਗੀ ਦਾ ਆਪਾਂ ਚੈੱਕ ਕਰਵਾ ਕੇ ਦੇ ਦਾਂਗੇ। ਅੰਦਰੋਂ ਵੀ ਆਪਾਂ ਚੈੱਕ ਕਰਵਾਉਣ ਦੀ ਆਪਾਂ ਦੇਖੋ ਜੀ, ਕੋਈ ਬੰਦਾ ਉਹ ਕਰਦਾ ਹੁੰਦਾ, ਉਹ ਜਿਹੀ ਆਪਦੀ ਜ਼ਿੰਮੇਵਾਰੀ ਬੰਦੇ ਬਣ ਜਾਂਦੀ ਹੈ।
ਠੀਕ ਹੈ, ਠੀਕ ਹੈ। ਢਾਂਚਾ ਦੇਖ ਲਓ ਦੋਸਤੋ, ਬਹੁਤ ਸੋਹਣਾ ਸਟਰਕਚਰ, ਚੰਗੀ ਨਰੋਈ ਵੱਛੀ, 35 ਦਿਨ ਹੋ ਗਏ AI ਹੋਈ ਨੂੰ। ਗੱਭਣ ਨਿਕਲ ਆਵੇ ਕਰਮ ਵਾਲੀ ਤਾਂ ਇਹ ਮੰਨ ਲਓ ਵੀ 8 ਕੁ ਮਹੀਨੇ ਦੇ ਵਿੱਚ ਦੀ ਇਹ ਰਕਮ ਆਪਦੀ ਜਿੰਨੇ ਦੀ ਖਰੀਦੋਗੇ ਉਹ ਤੋਂ ਵਧਾ ਦੂਗੀ। ਕਿੰਨੀ ਵਧੂਗੀ ਉਹ ਮੈਂ, ਕਿਉਂਕਿ ਮੈਨੂੰ ਕੀਮਤ ਦਾ ਨਹੀਂ ਇਹਦਾ ਪਤਾ ਤਾਂ ਮੈਂ ਉਹ ਨਹੀਂ ਐਡ ਕਰ ਸਕਦਾ, ਪਰ ਇਹ ਸ਼ੋਰ ਆ ਵੀ ਜਿਹੜਾ ਟਾਈਮ ਆ ਰਿਹਾ, ਜਿਵੇਂ ਆਪਾਂ ਹੁਣ ਵੀ ਦੇਖਦੇ ਹਾਂ ਤਾਂ ਕੀਮਤਾਂ ਪਸ਼ੂਆਂ ਦੀਆਂ ਜ਼ਿਆਦਾ ਪਹਿਲਾਂ ਨਾਲੋਂ, ਤੇ ਹਰੇਕ ਚੀਜ਼ ਦੀ ਕੀਮਤ ਵੱਧਦੀ ਹੁੰਦੀ ਹੈ।
ਬਾਈ ਮੈਨੂੰ ਐਂ ਦੱਸੋ ਜੀ ਵੀ 20-20 ਵੱਛੀਆਂ ਦਾ ਲੋਡ ਜਾਣ ਲੱਗ ਗਿਆ ਜਿੰਨੀ
ਠੀਕ ਹੈ,
ਜਿਹੜੀਆਂ ਬੇਕਾਰ ਵੱਛੀਆਂ, ਤੇ ਮੈਨੂੰ ਲੱਗਦਾ ਵੀ ਅਸੀਂ ਤਾਂ ਕਹਿੰਦੇ ਵੀ ਚੰਗਾ ਵਧ ਗਿਆ ਜਾਵੜੇ, ਜਿੰਨੀ ਮੰਨ ਲਓ ਮਾੜੀ ਚੰਗੀ ਵੱਛੀ ਆ ਤੇ ਬਾਹਰ ਨਿਕਲ ਜੂ ਪੰਜਾਬ ਚ।
ਠੀਕ ਹੈ, ਸਹੀ ਹੈ।
ਹਾਂਜੀ, ਕੋਈ ਚਾਰ ਪੰਜ ਬਣਾਓ, ਚੰਗੀ ਵੱਛੀ ਲੈ ਲੈਣਗੇ, ਚੰਗੀ ਪਾ ਜਾਣਗੇ।
ਸੋ ਸਹੀ, ਇਹਨੂੰ ਆਪਾਂ ਇੱਧਰ ਨੂੰ ਤੋਰ ਦਿਆਂਗੇ ਇਹਨਾਂ ਨੂੰ ਤੇਰੇ ਇਹ ਗੱਭਣ ਹੈ ਬੱਚੀ, ਚੈੱਕ 6 ਮਹੀਨਿਆਂ ਦੀ ਚੈੱਕ।
ਹਾਂਜੀ ਹਾਂਜੀ, ਇਹ ਗੱਭਣ ਜੀ 6 ਮਹੀਨਿਆਂ ਦੀ ਤੇ ਦੋ ਦੰਦ ਆ ਜੀ।
ਠੀਕ ਹੈ, ਦੋ ਦੰਦ, 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਹਾਂਜੀ
ਥਣ ਸੋਹਣੇ ਹੈ, ਲੰਬਾਈ ਚੰਗੀ ਹੈ, ਢਾਂਚਾ ਸੋਹਣਾ ਹੈ। ਜਾਤ ਬਰੀਡ ਨਸਲ ਜਿਹੜੀ ਉਹਦੀ ਜੱਜਮੈਂਟ ਤੁਸੀਂ ਕਰ ਲਓ। ਬਾਈ ਇੱਥੋਂ ਹੀ ਮੋੜ ਲਾ ਭਾਵੇਂ ਬਈ, ਘੁਮਾ ਲਿਆ ਵਾਪਸ।
ਹਾਂਜੀ,
ਬਹੁਤ ਸੋਹਣਾ ਰੰਗ ਰੂਪ ਆ ਦੋਸਤੋ। ਇਹ ਦੋ ਦੰਦ ਵੱਛੀ, 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਹਾਈਟ ਬਹੁਤ ਆ ਜੀ।
ਲਾਸਟ ਉੱਤੇ ਇੱਕ ਵੱਛੀ ਹੋਰ ਤੁਹਾਨੂੰ ਦਿਖਾਉਣੇ ਆ। ਇਹ ਕਿੰਨੇ ਚਿਰ ਦੀ ਗੱਭਣ?
ਇਹ 4.5 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ।
ਆਪਾਂ ਇਹ ਚੈੱਕ ਕਰਾਉਣੀ ਆ।
ਓਕੇ।
ਹਾਂਜੀ ਹਾਂਜੀ।
ਦੰਦੋਂ ਖੀਰੀ ਹੈ ਦੱਸੋ।
ਹਾਂਜੀ, ਤੇ ਮੈਂ ਇਸੇ ਕੋਲੋਂ ਚੈੱਕ ਨਹੀਂ ਕਰਾਈ, ਮੰਨ ਲਓ ਵੀ ਇਹ ਕੱਲ ਲਈ ਹੈ ਬੱਚੀ। ਮੈਂ ਕੱਲ ਚੈੱਕ ਕਰਾਉਣਾ, ਮੰਨ ਲਓ ਅੱਜ 2 ਦਿਨਾਂ ਵੇਚਾਂਗੇ। ਤਾਂ ਹੋਰ ਬਾਈ ਮੈਂ ਇੱਥੇ ਚੈੱਕ ਕਰਵਾ ਕੇ ਦੇਵਾਂਗਾ ਜੀ ਬੱਚੀ ਘਰੇ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਇੱਥੇ ਕਨਫਰਮ ਬਾਈ ਕੋਲ ਹੋ ਜੂਗੀ।
ਥਾਣਾ
4.5 ਮਹੀਨਿਆਂ ਦੀ ਗੱਭਣ, ਖੀਰੀ ਵੱਛੀ, ਪੂਰਾ ਕੱਦ ਕਾਠ ਹੈ। ਬਾਕੀ ਜੋ ਢਾਂਚਾ ਉਹ ਤੁਹਾਡੇ ਸਾਹਮਣੇ ਹੈ। ਹਜੇ ਇਹ ਇੱਥੇ ਚੈੱਕ ਪਾਸ ਹੋਣ ਵਾਲੀ ਹੈ, ਜਿਹੜਾ ਵੀਰ ਖਰੀਦਣਾ ਚਾਹੁੰਦਾ ਇੱਥੋਂ ਹੀ ਕਰਵਾ ਕੇ ਲਿਜਾਇਓ।
ਮੇਰੀ ਗਾਰੰਟੀ, ਫੁੱਲ ਗਾਰੰਟੀ ਹੈ, ਬੰਦੇ ਆਪਣੇ ਆਈ ਹੈ ਜੀ। ਹਾਂਜੀ।
ਵੇਖੋ ਕੱਦ ਕਾਠ ਇਹਦਾ, 4.5 ਮਹੀਨਿਆਂ ਦੀ ਗੱਭਣ। ਲਿਆ ਬਈ।
ਸੀਲ ਸਾਹਿਬ ਬਹੁਤ ਹੈ ਜੀ। ਉਵੇਂ ਨਹੀਂ ਗੱਲ ਆ, ਦੇਖੋ ਜੀ।
ਸੋ ਸੀਲ ਸ਼ਰੀਫ ਆ ਦੋਸਤੋ, ਇਹ ਵੱਛੀਆਂ ਵੈਸੇ ਸੀਲ ਰਹਿਣੀਆਂ ਹੀ ਹੁੰਦੀਆਂ ਬਾਕੀ।
ਇਹੋ ਢਲਾਈ ਦੀ ਅਲਕਦ ਮੰਨਦੀ ਹੈ ਜੀ, ਸੰਗਲ ਪਾਇਆ ਵਾ ਸੀਗਾ ਜੀ।
ਠੀਕ ਹੈ। ਸੋ ਇਹ ਵਹਿੜਾਂ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਤੁਹਾਨੂੰ ਦਿਖਾਈਆਂ 16 ਨਗ। ਬਾਕੀ ਹੁਣ ਤੁਹਾਡਾ ਕੰਮ ਹੈ ਵੀ ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਕੀਮਤ ਪੁੱਛੋ ਤੇ ਸੌਦਾ ਕਰੋ, ਪਰ ਤਸੱਲੀ ਜ਼ਰੂਰ ਆ ਕੇ ਕਰਿਓ। ਮਿਹਰਬਾਨੀ।